ਕਹਿੰਦੇ ਨੇ ਮਾਵਾਂ ਰੱਬ ਤੋਂ ਪੁੱਤਰ ਮੰਗਣ ਲਈ ਨਾ ਜਾਣੇ ਕਿੰਨੀਆਂ ਅਰਦਾਸਾਂ ਕਰਦੀਆਂ ਨੇ, ਦਰ-ਦਰ ਜਾ ਕੇ ਮੱਥਾ ਟੇਕਦੀਆਂ ਨੇ, ਮਗਰ ਕਈ ਵਾਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਅਜਿਹਾ ਮਾਮਲਾ ਬਟਾਲਾ ਦੇ ਨੇੜੇ ਪਿੰਡ ਕੰਡਿਆਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੋਂ ਦਾ ਰਹਿਣ ਵਾਲਾ ਇਹ ਪਰਿਵਾਰ ਆਪਣੇ 11 ਸਾਲ ਦੇ ਪੁੱਤ ਦੇ ਇਲਾਜ ਲਈ ਮਦਦ ਮੰਗ ਰਿਹਾ ਹੈ। ਬੇਬਸ ਅਤੇ ਮਜਬੂਰ ਮਾਂ ਨੇ ਆਪਣੇ 11 ਸਾਲ ਦੇ ਪੁੱਤ ਨੂੰ ਗੋਦੀ 'ਚ ਲੈ ਦੱਸਿਆ ਕਿ ਜਨਮ ਤੋਂ 2 ਮਹੀਨੇ ਬਾਅਦ ਉਸ ਦੇ ਪੁੱਤ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਅਤੇ ਅੱਜ ਉਹ 11 ਸਾਲ ਦਾ ਹੋ ਗਿਆ, ਪਰ ਤੰਦਰੁਸਤ ਨਹੀਂ ਹੋ ਸਕਿਆ। ਉਹਨਾਂ ਦੱਸਿਆ ਕਿ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ। ਕਈ ਵਾਰ ਅਜਿਹਾ ਸਮਾਂ ਵੀ ਆਉਂਦਾ ਹੈ ਕਿ ਜਦੋਂ ਉਹਨਾਂ ਦੇ ਪਰਿਵਾਰ ਨੂੰ ਖਾਲੀ ਪੇਟ ਵੀ ਸੌਣਾ ਪੈਂਦਾ ਹੈ। ਇਹਦੇ ਨਾਲ ਹੀ ਉਹਨਾਂ ਕਿਹਾ ਕਿ ਬੜੀਆਂ ਅਰਦਾਸਾਂ ਕਰਕੇ ਵਾਹਿਗੁਰੂ ਕੋਲੋਂ ਪੁੱਤ ਦੀ ਦਾਤ ਲਈ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦਾ ਪੁੱਤ ਅਪਾਹਿਜ ਹੋਵੇਗਾ।
ਇਹ ਮੁੰਡਾ ਠੀਕ ਨਹੀਂ ਹੋਇਆ, ਬੜਾ ਇਲਾਜ ਕਰਾਇਆ ਦਾ ਮੈਂ, ਨਹੀਂ ਠੀਕ ਹੁੰਦਾ। ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ, ਥਾਂ ਥਾਂ ਤੇ ਗਈ ਮੈਂ ਲੈ ਕੇ ਇਹਨੂੰ, ਪਰ ਨਹੀਂ, ਇਹ ਦੌਰੇ ਪੈਂਦੇ ਇਹਨੂੰ, ਦਿਮਾਗੀ ਦੌਰੇ ਪੈਂਦੇ ਤੇ ਏਦਾਂ ਹੋ ਜਾਂਦਾ ਈ, ਖਾਣਾ ਪੀਣਾ ਛੱਡ ਦਿੰਦਾ ਵਿੱਚੋਂ।
ਘਰ ਦੇ ਹਾਲਾਤ ਵੇਖੇ ਆ ਮੈਂ, ਘਰ ਦੇ ਹਾਲਾਤ ਵੀ ਨਹੀਂ ਇੰਨੇ ਸਹੀ ਹੈਗੇ।
ਹਾਂਜੀ ਹਾਂਜੀ।
ਘਰ ਵਾਲਾ ਕੀ ਕਰਦਾ, ਤੁਸੀਂ ਕੀ ਕਰਦੇ?
ਦਿਹਾੜੀ ਮੈਂ ਤੇ ਲਾਨੀ ਹਾਂ, ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ। ਵਿਚਾਰੇ ਦੇ ਮੂੰਹ 'ਚ ਕੋਈ ਨਾ ਕੋਈ ਪੈ ਜੇ ਤੇ ਬੰਦੇ ਪੈਸੇ ਵੀ ਨਹੀਂ ਹੁੰਦੇ, ਕਦੀ ਭੁੱਖੇ ਰਹਿ ਜਾਂਦੇ, ਕਦੀ ਹੁੰਦਾ ਕਦੀ ਨਹੀਂ ਹੁੰਦਾ, ਰਾਸ਼ਨ ਮੁੱਕਾ ਹਾਂ।
ਖਾ ਲੈਂਦਾ ਕੋਈ, ਖਾਂਦਾ ਕੋਈ?
ਨਹੀਂ, ਦੁੱਧ ਦੱਧ ਪੀਂਦਾ ਹਾਂ, ਨਹੀਂ ਖਾ ਸਕਦਾ। ਬਥੇਰੀਆਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ, ਨਹੀਂ ਖਾ ਸਕਦਾ, ਨਹੀਂ।
ਬਚਪਨ ਤੋਂ ਏਦਾਂ ਹੀ ਹੈ?
ਹੈਂ, ਬਚਪਨ ਤੋਂ ਠੀਕ ਸੀਗਾ, ਮੋਟਾ ਤਕੜਾ ਸੀ, 2 ਮਹੀਨੇ ਸੀ ਤਾਂ ਵਾਹਿਗੁਰੂ ਵਾਹਿਗੁਰੂ ਕਰਦਾ ਸੀ ਇਹ। ਬਾਅਦ ਚੋਂ ਨਹੀਂ ਫਿਰ ਇਹਨੂੰ ਦਿਮਾਗੀ ਦੌਰੇ ਪੈਂਦੇ ਰਹੇ ਹਾਂ।
ਹੁਣ ਉਮਰ ਕਿੰਨੀ ਹੈ?
ਇਹਦੀ 11 ਸਾਲ।
ਲੈ ਕੇ ਗਏ ਡਾਕਟਰ ਦੇ ਕੋਲ?
ਹਾਂਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਇਹ ਬਲੋਕ ਹੋ ਗਿਆ ਈ।
ਇਹਦੇ ਉਹ ਹੱਡੀਆਂ ਦੀ ਮੁੱਠ ਬਣ ਗਈ?
ਹਾਂਜੀ।
ਕੀ ਕਹਿੰਦੇ ਬੜੇ ਲੋਕੀ ਵੇਖਣ ਦੇ, ਕੀ ਕਹਿੰਦੇ ਇਹਨਾਂ ਨੂੰ?
ਡਾਕਟਰ ਹੁਣ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ।
ਮੈਂ ਬੜੇ ਲੋਕੀ ਵੇਖਦੇ ਪਏ, ਕੀ ਕਹਿੰਦੇ ਉਹਨਾਂ ਨੂੰ?
ਅੰਮ੍ਰਿਤਸਰ।
ਮਦਦ ਕਿੱਦਾਂ ਦੀ ਚਾਹੁੰਦੇ ਆ?
ਇਹਨੂੰ ਠੀਕ ਹੋ ਜੇ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ।
ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਸਾਡੀ, ਅਸੀਂ ਸੇਵਾ ਕਰਨੀ।
ਹਾਂਜੀ, ਇਹ ਚਲੋ ਇਹਦੇ ਵਿਚਾਰੇ ਨੂੰ ਬਚ ਜਾਏ। ਮੈਂ ਤਾਂ ਕਈ ਵਾਰੀ ਇਹਨੂੰ ਦੇਖਦੀ ਤਾਂ ਮਨ ਨੂੰ ਕੁਛ ਹੁੰਦਾ ਵਾ। ਇਹ ਠੀਕ ਹੋ ਜੇ, ਆਪਣੇ ਪੈਰਾਂ ਤੇ ਖੜਾ ਹੋ ਜੇ।
ਜਦੋਂ ਔਲਾਦ ਹੁੰਦੀ ਹੈ ਨਾ, ਇਹ ਪਰਮਾਤਮਾ ਕੋਲ ਸੁੱਖਣਾ ਸੁੱਖਣਾ।
ਹਾਂਜੀ ਹਾਂਜੀ।
ਸੁੱਖਣਾ ਸੁੱਖੀਆਂ?
ਬਥੇਰੇ, ਮੈਂ ਤਾਂ ਜਾਂਦੀ ਹਾਂ।
ਕਿੰਨੀਆਂ ਸੁੱਖਣਾ ਸੁੱਖ ਕੇ ਲਿਆ ਪੁੱਤ?
ਹਾਂਜੀ ਹਾਂਜੀ।
ਕਿੱਥੇ ਸੁੱਖੀ ਸੁੱਖਣਾ?
ਇੱਥੇ ਹੋਠੀ ਸਾਹਿਬ ਦਾ ਗੁਰਦੁਆਰੇ ਲਏ ਹਾਂ ਮੈਂ ਮੰਗ ਕੇ ਮੁੰਡਾ।
ਪਰ ਪਰਮਾਤਮਾ ਨੇ ਕੀ ਹੈ, ਉਹਨੂੰ ਮਨਜ਼ੂਰੀ ਨਹੀਂ ਹੈ।
ਬਿਮਾਰ ਕਰਤਾ। ਕੋਈ ਰਿਸ਼ਤੇਦਾਰ ਨਹੀਂ ਆਇਆ ਲਾਗੇ?
ਹਾਂਜੀ।
ਕੋਈ ਰਿਸ਼ਤੇਦਾਰ?
ਨਹੀਂ, ਆਉਂਦੇ ਰਹੇ ਹਾਂ।
ਨਹੀਂ, ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦਈਏ ਇਹਦਾ ਪੁੱਤ ਦਾ?
ਤੇ ਉਹ ਅੱਜ ਕੱਲ੍ਹ ਤੁਹਾਨੂੰ ਪਤਾ, ਅੱਜ ਕੱਲ੍ਹ ਜ਼ਮਾਨੇ 'ਚ ਕੌਣ ਕਿਹਦਾ ਹੈ ਨਹੀਂ, ਕੋਈ ਕਿਹਦਾ ਬੰਦਾ ਅੱਜ ਕੱਲ੍ਹ।
ਬੜਾ ਔਖਾ ਭੈਣ ਸਮਾਂ ਫਿਰ। ਕਿੰਨੇ ਕੁ ਪੈਸੇ ਕਮਾ ਲੈਂਦੇ ਜੀ?
ਮੈਂ ਆਪ ਹੀ ਹਾਂ। ਮੈਂ ਕੋਈ ਦਿੰਦਾ, ਕੋਈ ਨਹੀਂ ਦਿੰਦਾ, ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ।
ਤੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਵੇਖ ਕੇ, ਪੁੱਤ ਠੀਕ ਨਹੀਂ, ਪੈਸੇ ਤੇਰੇ ਮਾਰ ਕੇ ਕੀ ਕਰਨਾ ਗੇ?
ਕੋਈ ਆ ਦੇ ਦਿੰਦਾ, ਥੋੜਾ ਬਹੁਤ ਦੇ ਦਿੰਦੇ, ਇੰਨੇ ਨਹੀਂ ਦਿੰਦੇ ਪਾਉਂਦੇ ਕੋਈ।